ਪਰ ਸਾਧ ਸੰਗਤ, ਜਦੋਂ ਆਪਾਂ ਘਰ ਵਿੱਚ ਸਹਿਜ ਪਾਠ ਰਖਾਉਣਾ ਹੋਵੇ ਜਾਂ ਸ੍ਰੀ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ ਕਰਾਉਣਾ ਹੋਵੇ, ਆਪਾਂ ਕੀ ਕਰਦੇ ਆਂ? ਸਾਰੇ ਘਰ ਨੂੰ ਧੋਣੇ ਆ। ਤੇ ਖਾਸ ਕਰਕੇ ਉਹ ਕਮਰਾ ਜਿਸ ਘਰ ਵਿੱਚ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕਰਾਉਣਾ ਹੁੰਦਾ ਹੈ, ਉੱਥੇ ਆਪਾਂ ਸਫਾਈ ਕਰਦੇ ਆਂ। ਕਿਵੇਂ ਆਪਾਂ ਛੱਤਾਂ ਧੋਣੇ ਆ, ਫਰਸ਼ਾਂ ਧੋਣੇ ਆ, ਕਿ ਆਪਾਂ ਇਸ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਹੈ। ਤੇ ਕਮਲਿਆ ਓਏ, ਤੂੰ ਆਪਣੇ ਹਿਰਦੇ ਘਰ ਵਿੱਚ, ਆਪਣੇ ਹਿਰਦੇ ਘਰ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਸੀ। ਬਾਣੀ ਪੜ੍ਹ ਪੜ੍ਹ ਕੇ ਆਪਣੇ ਅੰਦਰ, ਤੇ ਜਿਹਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ, ਉਹਦੇ ਤੋਂ ਵੱਡਾ ਫਿਰ ਕੋਈ ਰੱਬ ਨਹੀਂ। ਉਹ ਤਾਂ ਆਪ ਰੱਬ ਹੋ ਗਿਆ, ਜਿਹਦੇ ਅੰਦਰ ਹਿਰਦੇ ਘਰ 'ਚ ਬਾਣੀ ਦਾ ਵਾਸਾ ਹੋ ਜੇ। ਸਾਧ ਸੰਗਤ, ਤਾਂ ਹੀ ਤਾਂ ਕਿਹਾ ਨਾ ਸੰਤਾਂ ਮਹਾਂਪੁਰਖਾਂ ਨੂੰ ਕਿ ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਕਿ ਉਹ ਰੱਬ ਦਾ ਰੂਪ ਨੇ, ਸਾਈਂ ਵਰਗੇ ਆ, ਪਰਮਾਤਮਾ ਵਰਗੇ ਆ ਉਹ ਸੰਤ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਵਸਦਾ ਹੈ। ਨੌਜਵਾਨ ਬੱਚਿਆਂ ਨੂੰ ਕਈ ਭਿਆਨਕ ਬਿਮਾਰੀਆਂ ਹੋਈਆਂ ਪਈਆਂ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ। ਤੇ ਸਾਧ ਸੰਗਤ, ਤਾਂ ਕਰਕੇ ਇਹ ਛੋਟੀ ਜਿਹੀ ਜ਼ਿੰਦਗੀ ਹੈ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਖੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੂੰ ਲਾਹਾ ਲੈਣ ਵਾਸਤੇ ਆਇਆ ਹੈ, ਕਾਹਨੂੰ ਐਵੇਂ ਮਾਇਆ ਦੀਆਂ ਪੰਡਾਂ ਬੰਨ੍ਹੀ ਜਾਂਦਾ ਹੈ? ਉਹ ਜੋੜ ਲਿਆ, ਆਹ ਜੋੜ ਲਿਆ। ਨਹੀਂ, ਠੀਕ ਹੈ, ਮਾਇਆ ਗੁਜਰਾਨ ਹੈ, ਮਾਇਆ ਦੀ ਲੋੜ ਹੈ, ਪਰ ਕਹਿੰਦੇ ਕਿਸੇ ਨੂੰ ਤੰਗ ਕਰਕੇ, ਕਿਸੇ ਨੂੰ ਧੋਖਾ ਦੇ ਕੇ, ਕਿਸੇ ਨਾਲ ਠੱਗੀ ਮਾਰ ਕੇ, ਪਾਪ ਕਮਾ ਕੇ, ਕਿਸੇ ਦਾ ਗਲ ਵੱਢ ਕੇ ਕਹਿੰਦੇ ਮਾਇਆ ਨਾ ਜੋੜੀਂ। ਫੇਰ ਕਹਿੰਦੇ ਔਖਾ ਹੋ ਜੂ, ਕਿਉਂਕਿ ਬਾਣੀ ਕਹਿੰਦੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਹਿੰਦੇ ਜੇ ਕੋਈ ਹਿੰਦੂ ਹੋਵੇ ਨਾ, ਤੇ ਜੇ ਉਹ ਕਿਸੇ ਦਾ ਪਰਾਇਆ ਹੱਕ ਖਾਂਦਾ ਹੈ, ਕਿਸੇ ਦਾ ਹੱਕ ਮਾਰ ਕੇ, ਧੋਖੇ ਨਾਲ, ਠੱਗੀ ਨਾਲ, ਚਲਾਕੀ ਨਾਲ ਕਿਸੇ ਤੋਂ ਪੈਸੇ ਖਾਂਦਾ ਹੈ, ਤੇ ਕਹਿੰਦੇ ਉਹ ਗਊ ਦਾ ਮਾਸ ਖਾਣ ਦੇ ਬਰਾਬਰ ਹੈ। ਤੇ ਜੇ ਕੋਈ ਮੁਸਲਮਾਨ ਕਰਦਾ ਇਸ ਤਰ੍ਹਾਂ, ਤੇ ਕਹਿੰਦੇ ਉਹ ਸੂਰ ਖਾਣ ਬਰਾਬਰ ਹੈ। ਤੇ ਸਾਡੇ ਲਈ ਕੀ ਉਪਦੇਸ਼ ਹੈ? ਕਹਿੰਦੇ ਜੇ ਕਹਿੰਦੇ ਕੋਈ ਗੁਰੂ ਦਾ ਸਿੱਖ, ਗੁਰੂ ਨਾਨਕ ਦਾ ਸਿੱਖ ਕਿਸੇ ਨਾਲ ਧੋਖਾ ਧੜੀ ਕਰਦਾ, ਮਾੜਾ ਕੰਮ ਕਰਦਾ, ਹੱਕ ਮਾਰ ਕੇ ਖਾਂਦਾ ਕਿਸੇ ਦਾ, ਤੇ ਕਹਿੰਦੇ ਸਮਝ ਲਓ ਉਹਨੇ ਕਿਸੇ ਮੁਰਦੇ ਦਾ ਮਾਸ ਖਾ ਲਿਆ, ਮੁਰਦਾ ਖਾਣ ਦੇ ਬਰਾਬਰ ਹੈ। ਐਡਾ ਵੱਡਾ ਪਾਪ ਹੈ। ਪਰ ਅੱਜ ਕਲਯੁਗ ਦੇ ਭਿਆਨਕ ਸਮੇਂ ਵਿੱਚ ਪਾਪ ਵੱਧਦੇ ਜਾਂਦੇ ਐ, ਇੰਨੇ ਪਾਪ ਵੱਧ ਗਏ ਐ ਇਹੋ ਜਿਹੀ ਹਵਾ ਚੱਲੀ ਹੈ, ਸਾਰੀ ਦੁਨੀਆ ਕੁਰਬਲ ਕੁਰਬਲ ਕਰਦੀ ਫਿਰਦੀ ਹੈ, ਤਪਦੀ ਫਿਰਦੀ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਕਾਰਨ ਕੀ ਹੈ? ਕਹਿੰਦੇ ਜੀਅੜਾ ਤਪਦਾ, ਜਿਹੜਾ ਕੋਈ ਬੰਦਾ ਦੁਖੀ ਹੈ। ਕੋਈ ਕਹਿੰਦਾ ਜੀ ਸਾਡੇ ਘਰ ਵਿੱਚ ਕਲੇਸ਼ ਬਹੁਤ ਹੈ, ਕੋਈ ਕਹਿੰਦਾ ਜੀ ਮੇਰਾ ਬੇਟਾ ਨਹੀਂ ਆਖੇ ਲੱਗਦਾ, ਸਾਡਾ ਮੁੰਡਾ ਲੜਕਾ ਆਖੇ ਨਹੀਂ ਲੱਗਦਾ, ਕੋਈ ਕਹਿੰਦਾ ਸਾਡੀ ਨੂੰਹ ਬਹੁਤ ਝਗੜਾ ਕਰਦੀ ਹੈ, ਕੋਈ ਕਹਿੰਦਾ ਜੀ ਕੰਮਕਾਰ ਨਹੀਂ ਚੱਲਦਾ, ਕੋਈ ਕਿਵੇਂ ਦੁਖੀ, ਕੋਈ ਕਿਵੇਂ ਦੁਖੀ ਹੈ। ਤੇ ਸਾਧ ਸੰਗਤ ਜੀ, ਕਾਰਨ ਇਹ ਹੈ ਕਿ ਬਾਣੀ ਪੜ੍ਹਨੋਂ ਹਟ ਗਏ, ਨਾਮ ਜਪਣੋਂ ਹਟ ਗਏ, ਚੰਗੇ ਕਰਮ ਕਮਾਉਣੋਂ ਹਟ ਗਏ, ਸਾਰਾ ਦਿਨ ਪਾਪ ਕਮਾਉਣੇ, ਮਾੜੇ ਕਰਮ ਕਮਾਉਣੇ, ਤੇ ਦੁੱਖ ਤਾਂ ਆਉਣਗੇ ਹੀ। ਜੇ ਆਪਾਂ ਬਾਣੀ ਪੜ੍ਹੀਏ, ਸਤਿਗੁਰਾਂ ਦਾ ਸੱਚਾ ਉਪਦੇਸ਼ ਗ੍ਰਹਿਣ ਕਰੀਏ ਤੇ ਕਾਹਨੂੰ ਇਹ ਦੁੱਖ ਆਉਣਗੇ? ਕਾਰਨ ਹੀ ਇਹ ਹੈ, ਜੇ ਚਾਹੁੰਣਾ ਜ਼ਿੰਦਗੀ 'ਚ ਸੁੱਖ ਆਉਣ ਤੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇ, ਨਾਮ ਜਪਣਾ ਸ਼ੁਰੂ ਕਰ ਦੇ। ਜੇ ਕੋਈ ਕਹੇ ਵੀ ਮੈਂ ਤਾਂ ਬਾਣੀ ਨਹੀਂ ਪੜ੍ਹ ਸਕਦਾ, ਤੇ ਵਾਹਿਗੁਰੂ ਮੰਤਰ ਦਾ ਜਾਪ ਕਰ, ਮੂਲ ਮੰਤਰ ਦਾ ਜਾਪ ਕਰ। ਜਿਨ੍ਹਾਂ ਹਿਰਦਿਆਂ 'ਚ, ਜਿਨ੍ਹਾਂ ਘਰਾਂ 'ਚ ਬਾਣੀ ਦਾ ਜਾਪ ਚੱਲਦਾ ਹੈ, ਉੱਥੋਂ ਕਹਿੰਦੇ ਸਾਰੀਆਂ ਬਲਾਵਾਂ ਟਲ ਜਾਂਦੀਆਂ, ਉੱਥੋਂ ਸਾਰੇ ਦੁੱਖ ਕਲੇਸ਼ ਟਲ ਜਾਂਦੇ ਆ। ਬਸ ਟੇਕ ਪਰਮਾਤਮਾ ਦੀ ਰੱਖਣੀ ਹੈ। ਧਰ ਜੀਅਰੇ ਇੱਕ ਟੇਕ ਤੂੰ, ਲਾਹੇ
ਬਿਡਾਨੀ ਆਸ।
ਬਗਾਨੀਆਂ ਆਸਾਂ ਛੱਡ ਦੇ। ਬੰਦਾ ਆਸਾਂ ਬਹੁਤ ਲਾਉਂਦਾ, ਫਲਾਨਾ ਮੇਰਾ ਭਲਾ ਕਰੂ, ਫਲਾਨਾ ਮੇਰੇ ਨਾਲ ਖੜੂ, ਫਲਾਨਾ ਸਾਥ ਦੇਊ, ਫਲਾਨਾ ਮੈਨੂੰ ਤੰਗੀ ਚੋਂ ਕੱਢੂ। ਤੰਗੀ ਚੋਂ ਕੱਢਣ ਵਾਲਾ ਕੇਵਲ ਇੱਕ ਪਰਮਾਤਮਾ ਹੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਸਗਲੇ ਦੁੱਖ ਜਾਣਗੇ।
ਦੁੱਖ ਜਾਹੇ।
ਗੁਰਬਾਣੀ ਦਾ ਓਟ ਆਸਰਾ ਤਾਂ ਲੈ, ਇੱਕ ਵਾਰੀ ਭਰੋਸਾ ਤਾਂ ਕਰ, ਇੱਕ ਵਾਰੀ ਵਿਸ਼ਵਾਸ ਤਾਂ ਕਰ। ਪਰ ਬੰਦਾ ਕੀ ਹੈ? ਬੰਦਾ ਕਾਹਲਾ ਪੈ ਜਾਂਦਾ ਹੈ, ਕਾਹਲ ਬਹੁਤ ਕਰਦਾ ਹੈ। ਦੁੱਖ ਹੈ ਨਾ ਭਾਈ ਜਿਹੜਾ, ਦੁੱਖ ਦੇ ਵਿੱਚ ਜਿਹੜੇ ਬੰਦੇ ਕੋਲ ਸਬਰ ਆ ਗਿਆ, ਟਿਕਾਊ ਆ ਗਿਆ, ਉਹ ਛੇਤੀ ਨਿਕਲ ਜਾਂਦਾ ਹੈ। ਜਿਹੜਾ ਬੰਦਾ ਜਿੰਨਾ ਕਾਹਲੀ ਕਰਦਾ ਵੀ ਮੈਂ ਫਲਾਨੀ ਸਮੱਸਿਆ ਚੋਂ ਛੇਤੀ ਨਿਕਲਾਂ, ਓਨਾ ਲੰਮਾ ਹੋਰ ਚਲਿਆ ਜਾਂਦਾ ਹੈ। ਸੋ ਭਾਈ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ, ਕਿਉਂਕਿ ਬਾਣੀ ਕਹਿੰਦੀ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ
ਮਨੁੱਖ।
ਭਾਈ ਇਹ ਤਾਂ ਕੱਪੜਿਆਂ ਦੀ ਤਰ੍ਹਾਂ, ਆਪਾਂ ਜਿਵੇਂ ਕਦੇ ਸਿਆਲਾਂ 'ਚ ਮੋਟੇ ਕੱਪੜੇ ਤੇ ਗਰਮੀਆਂ 'ਚ ਪਤਲੇ, ਕਦੇ ਆਪਾਂ ਗੂੜ੍ਹੇ ਰੰਗ ਦੇ ਕੱਪੜੇ ਪਹਿਨਦੇ ਹਾਂ, ਕਦੇ ਫਿੱਕੇ ਰੰਗਾਂ ਦੇ। ਉਸੇ ਤਰ੍ਹਾਂ ਦੁੱਖ ਤੇ ਸੁੱਖ ਜ਼ਿੰਦਗੀ ਦਾ। ਦੁੱਖ ਹੋਵੇ ਬੰਦਾ ਡੋਲ ਜਾਂਦਾ, ਫਿਰ ਬੰਦਾ ਦੁੱਖ ਤੋਂ ਖਹਿੜਾ ਛਡਾਉਣ ਲਈ ਦਰ ਬਦਰ ਭਟਕਦਾ ਹੈ, ਕਦੇ ਕਿਸੇ ਡੇਰੇ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ। ਪਰ ਕਹਿੰਦੇ ਸ਼ਰਨ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਲਈਂ, ਕੇਵਲ ਰੱਬ ਦਿਆਂ ਭਗਤਾਂ ਦੀ ਸ਼ਰਨ ਲਈਂ। ਜਦੋਂ ਤੂੰ ਕੇਵਲ ਪਰਮਾਤਮਾ ਦੀ ਸ਼ਰਨ ਲਏਗਾ, ਤੇਰਾ ਪਾਰ ਉਤਾਰਾ ਹੋ ਜਾਣਾ ਹੈ। ਸਾਧ ਸੰਗਤ, ਜਿਨ੍ਹਾਂ ਨੇ ਕੇਵਲ ਗੁਰੂ ਦਾ ਆਸਰਾ ਲੈਤਾ, ਗੁਰੂ ਨੇ ਉਹਨਾਂ ਦੇ ਬੇੜੇ ਪਾਰ ਕੀਤੇ।